ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਅੱਜ ਪੰਜਾਬ ਜਾਂ ਦੇਸ਼ ਭਰ ਦੇ ਵਿੱਚ ਜਿਹੜੇ ਹੈਗੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੇ ਉੱਪਰ ਜੋ ਹੈ ਨਿਰੰਕਾਰੀ ਜੋ ਹੈ ਮੰਡਲ ਵੱਲੋਂ, ਨਿਰੰਕਾਰੀ ਸਤਸੰਗ ਵੱਲੋਂ ਜੋ ਹੈ ਪੂਰੇ ਦੇਸ਼ ਭਰ ਦੇ ਵਿੱਚ ਜੋ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਇਹਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਮੈਂ ਤੁਹਾਡਾ ਆਪਣਾ ਪੱਤਰਕਾਰ ਬੀ ਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅੱਜ ਤੇਈ ਫਰਵਰੀ ਬਾਬਾ ਹਰਦੇਵ ਸਿੰਘ ਜੀ ਮਹਾਰਾਜ nirankarimission ਦੇ ਜੋੜੇ ਸਤਿਗੁਰੂ ਰੂਪ ਦੇ ਵਿੱਚ ਪ੍ਰਗਟ ਹੋਏ ਤੇ ਅੱਜ ਉਹਨਾਂ ਦਾ ਜੋ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਸਤਾਈ ਰਾਜਾਂ ਤੇ ਨੌ ਸੌ ਸ਼ਹਿਰਾਂ ਦੇ ਵਿੱਚ ਜੋ ਹੈ nirankarimission ਵੱਲੋਂ ਸਫਾਈ ਅਭਿਆਨ ਅਲੱਗ-ਅਲੱਗ ਥਾਵਾਂ ਦੇ ਉੱਪਰ, ਜਿਵੇਂ ਕਿ ਹਸਪੀਟਲ ਹੋ ਗਏ, ਬੱਸ ਸਟੈਂਡ ਹੋ ਗਏ ਜਾਂ ਜੋ ਨਦੀ ਜਾਂ ਕਿਨਾਰੇ ਹੈ, ਨਾਲਿਆਂ ਦੇ ਕਿਨਾਰੇ ਜੋ ਹੈ ਗੰਦ ਇਕੱਠਾ ਹੋ ਜਾਂਦਾ, ਉਹਨਾਂ ਨੂੰ ਸਾਫ਼ ਸਫਾਈ ਕਰਨ ਦਾ ਜੋ ਅਭਿਆਨ ਅੱਜ ਜੋ ਕਿ ਚਲਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ nirankarimission ਵੱਲੋਂ, ਜਿਹਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਸਾਰਿਆਂ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ। ਇਸ ਦੌਰਾਨ ਜੋ ਹੈ ਸਵੇਰ ਤੋਂ ਲੈ ਕੇ nirankarimission ਦੇ ਜੋ ਹੈ ਅਹ ਜਿਹੜੇ ਸੇਵਕ ਹੈ ਉਹਨਾਂ ਵੱਲੋਂ ਜੋ ਹੈ ਲਗਾਤਾਰ ਸਫਾਈ ਜਿਹੜੀ ਕੀਤੀ ਗਈ ਆ ਤੇ ਹਰ ਸਾਲ ਦੀ ਤਰ੍ਹਾਂ ਇੱਕ ਇਹਨਾਂ ਦਾ ਕਹਿਣਾ ਕਿ ਹਰ ਸਾਲ ਦੀ ਤਰ੍ਹਾਂ ਜੋ ਹੈ ਸਫਾਈ ਇਹ ਹਮੇਸ਼ਾ ਕਰਦੇ ਆਏ ਆ ਤੇ ਕਰਦੇ ਰਹਿਣਾ ਤੇ ਸਮਾਜ ਲਈ ਮੈਸੇਜ ਵੀ ਦੇਣਾ ਚਾਹੁੰਦੇ ਆ ਕਿ ਸਮਾਜ ਨੂੰ ਸਫਾਈ ਦਾ ਜੋ ਹੈ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਇਸ ਦੇ ਵਿੱਚ ਇਹ ਸਿੱਖ ਵੀ ਦਿੰਦੇ ਹੋਏ ਨਜ਼ਰ ਆਏ ਆ ਕਿ ਸਾਨੂੰ ਜੋ ਹੈ ਆਪਣੇ ਆਸ-ਪਾਸ ਦੇਖਭਾਲ ਜੋ ਵਾਤਾਵਰਨ ਹੈ ਉਸ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ। nirankarimission ਦਾ ਜੋ ਮੈਸੇਜ ਹੈ ਕਿ ਵਾਤਾਵਰਨ ਜੋ ਜੋ ਅ, ਪ੍ਰਦੂਸ਼ਣ ਹੈ ਅੰਦਰ ਔਰ ਬਾਹਰ ਦੋਨੋਂ ਹਾਨੀਕਾਰਕ ਹੈ, ਇਸ ਲਈ ਸਾਨੂੰ ਇਹ ਪ੍ਰਦੂਸ਼ਣ ਜੀ ਜਿਹੜਾ ਹੈਗਾ ਇਹ ਵੀ ਕੰਟਰੋਲ ਕਰਨਾ ਚਾਹੀਦਾ ਹੈ। ਇਸ ਮੌਕੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਾਫੀ ਜੋ ਹੈ ਅ, ਜੋ ਰਾਜਨੀਤਿਕ ਜੋ ਪਾਰਟੀ ਦੇ ਜੋ ਅ, ਨੁਮਾਇੰਦੇ ਹੈਗੇ ਉਹ ਵੀ ਇੱਥੇ ਪਹੁੰਚੇ ਸੀਗੇ, ਜੋ ਕਿ ਕਮੇਟੀ ਦੇ ਮੈਂਬਰਸ ਹੈਗੇ ਉਹ ਵੀ ਇੱਥੇ ਪਹੁੰਚੇ ਤੇ nirankarimission ਦੇ ਜਿਹੜੇ ਹੈਗੇ ਇੱਥੇ ਮੁਖੀ ਜੋ ਹੈ ਘਨੌਰ ਬ੍ਰਾਂਚ ਦੇ ਜਿਹੜੇ ਮੁਖੀ ਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਕੀ ਕਹਿਣਾ ਚਾਹੁੰਦੇ ਆ। ਤੇ ਹੋਰ ਤਸਵੀਰਾਂ 'ਚ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਉਪਰਾਲਾ ਹੈਗਾ nirankarimission ਵੱਲੋਂ ਕੀਤਾ ਜਾ ਰਿਹਾ, ਪੂਰੇ ਦੇਸ਼ ਭਰ ਦੇ ਵਿੱਚ ਹਰ ਇੱਕ ਇਨਸਾਨ ਇਹਦਾ ਬੜੀ ਸ਼ਲਾਘਾ ਹਰ ਅ, ਇਨਸਾਨ ਜੋ ਕਰ ਰਿਹਾ। ਤੇ ਹੋਰ ਤਸਵੀਰਾਂ 'ਚ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਰਿਹਾ, ਕਿੱਦਾਂ ਇਸ ਦੀ ਸ਼ੁਰੂਆਤ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਓ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਧੰਨਵਾਦ।
ਮੈਂ ਪਰਮਿੰਦਰ ਸਿੰਘ, ਅਹ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਘਨੌਰ, ਤੇ ਮੈਡਮ ਮਨਦੀਪ ਕੌਰ, ਅਹ ਪ੍ਰਧਾਨ ਨਗਰ ਪੰਚਾਇਤ ਘਨੌਰ, ਗੁਰਵਿੰਦਰ ਕਾਲਾ ਜੀ ਐਮਸੀ ਵਾਰਡ ਨੰਬਰ ਗਿਆਰਾਂ, ਸੁਰਿੰਦਰ ਤੁਲੀ ਜੀ ਐਮਸੀ ਵਾਰਡ ਨੰਬਰ ਪੰਜ ਔਰ ਰਾਮ ਆਸਰਾ ਜੀ ਐਮਸੀ ਵਾਰਡ ਨੰਬਰ ਦਸ ਤੋਂ ਅਸੀਂ ਸਾਰੇ ਹੀ ਅੱਜ ਇੱਥੇ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਹਾੜੇ ਦੇ ਤੇਈ ਫਰਵਰੀ ਨੂੰ, ਜੋ ਕਿ ਅੱਜ ਦੇ ਦਿਨ ਆਏ ਸਾਲ ਮਨਾਇਆ ਜਾਂਦਾ, ਉਸ ਦਿਨ ਤੇ ਸਵੱਛ ਜਲ ਸਵੱਛ ਮਨ ਅਭਿਆਨ ਦੇ ਤਹਿਤ ਅੱਜ ਅਸੀਂ ਘਨੌਰ ਨਹਿਰ ਤੇ ਸਫਾਈ ਅਭਿਆਨ ਸ਼ੁਰੂ ਕੀਤਾ ਸਾਰੀ ਟੀਮ ਵੱਲੋਂ, ਜੋ ਕਿ ਬਹੁਤ ਹੀ ਸ਼ਲਾਘਾਯੋਗ ਹੈ। ਇਹ ਆਪਾਂ ਸਾਰਿਆਂ ਨੂੰ ਕਰਨਾ ਚਾਹੀਦਾ ਨਾਲ ਰਲ ਮਿਲ ਕੇ, ਤੇ ਬਹੁਤ ਵਧੀਆ ਉਪਰਾਲਾ ਜੀ ਆਪਣੇ ਵੱਲੋਂ।
ਧੰਨਵਾਦ।
ਨਮਸਕਾਰ ਜੀ, ਮੈਂ ਗੁਰਵਿੰਦਰ ਸਿੰਘ ਕਾਲਾ, youth president Ghanaur, M C ward number ਗਿਆਰਾਂ। ਸਭ ਤੋਂ ਪਹਿਲਾਂ ਸਾਰੀ ਨਿਰੰਕਾਰੀ ਸੰਗਤ ਨੂੰ ਬਾਬਾ ਹਰਦੇਵ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ ਤੇ ਤੁਹਾਡਾ ਮਿਸ਼ਨ ਅੰਮ੍ਰਿਤ ਹੈ ਜਿਹੜਾ, ਬਹੁਤ ਵਧੀਆ ਮਿਸ਼ਨ ਹੈ ਜੀ। ਸਵੱਛ ਜਲ ਸਵੱਛ ਮਨ, ਸਫਾਈ ਅਭਿਆਨ ਵੱਲ ਤੁਹਾਡਾ ਬਹੁਤ ਜ਼ਿਆਦਾ ਧਿਆਨ ਹੁੰਦਾ ਹੈ। ਹਰੇਕ ਅਲੱਗ-ਅਲੱਗ ਫੰਕਸ਼ਨਾਂ ਤੇ ਤੁਸੀਂ ਦਰਖਤ ਵੀ ਲਗਾਉਂਦੇ ਹੋ, ਸਾਡੇ ਹਰਿਆਲੀ ਦਾ ਵੀ ਬਹੁਤ ਧਿਆਨ ਰੱਖਦੇ ਹੋ। ਮੇਰਾ ਸਾਰੀ ਸਾਧ ਸੰਗਤ ਨੂੰ ਤਹਿ ਦਿਲੋਂ ਸਾਡੀ ਟੀਮ ਵੱਲੋਂ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਮੈਡਮ ਮਨਦੀਪ ਜੀ ਵੱਲੋਂ, ਬਲਾਕ ਪ੍ਰਧਾਨ ਜੀ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਸਾਡੇ ਐਮਐਲਏ ਸਾਹਿਬ ਵੱਲੋਂ ਵੀ ਸਾਰੀ ਹੀ ਸਾਧ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਨ ਦੀ ਬਹੁਤ ਲੱਖ ਲੱਖ ਵਧਾਈ। ਤੇ ਤੁਹਾਡੇ ਮਿਸ਼ਨ ਦੀਆਂ ਸ- ਅਸੀਂ ਸ਼ਲਾਘਾ ਸੁਣਦੇ ਹਾਂ, ਸਾਰਾ ਬਹੁਤ ਵਧੀਆ ਤੁਹਾਡੇ ਉਪਰਾਲੇ ਹੁੰਦੇ ਆ, ਸਾਡੇ ਵੀ ਮਨ ਨੂੰ ਸ਼ਾਂਤੀ ਮਿਲਦੀ ਆ। ਸਾਡੇ ਘਨੌਰ ਦਾ ਤੁਸੀਂ ਸਾਫ ਸਫਾਈ ਟਾਈਮ ਟਾਈਮ ਤੇ ਕਰਦੇ ਰਹਿੰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਪ੍ਰਧਾਨ ਨਗਰ ਪੰਚਾਇਤ ਘਨੌਰ। ਅੱਜ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ ਤੇ ਮੈਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਜਿਹੜਾ ਇਹਨਾਂ ਦਾ ਮਿਸ਼ਨ ਹੈ ਸਵੱਛ ਜਲ ਸਵੱਛ ਮਨ, ਉਹਦੇ ਲਈ ਇਹਨਾਂ ਨੂੰ ਸਲਾਹੁਣਯੋਗ ਹੈ ਜਿਹੜਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤਾਂ ਕਿ ਇਹ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖ ਰਹੇ ਨੇ ਤੇ ਇਹ ਸਫਾਈ ਬਹੁਤ ਜ਼ਰੂਰੀ ਹੈ ਆਪਣੇ ਸਾਰੇ।
ਸਮਾਜ ਨੂੰ ਵੀ ਮੈਸੇਜ ਦਓਗੇ ਜੀ ਵੀ ਹੋਰਾਂ ਨੂੰ ਵੀ ਕਰਨਾ ਚਾਹੀਦਾ ਆ?
ਹਾਂਜੀ ਹਾਂਜੀ ਬਿਲਕੁਲ, ਹਰ ਇੱਕ ਨੂੰ ਵੀ, ਹਰ ਇੱਕ ਵਰਗ 'ਚ, ਹਰ ਇੱਕ ਜਗ੍ਹਾ ਤੇ ਸਫਾਈ ਬਹੁਤ ਜ਼ਰੂਰੀ ਹੈ, ਇਹਦੇ ਲਈ ਬਹੁਤ ਧਿਆਨ ਰੱਖਣਾ ਚਾਹੀਦਾ। ਧੰਨਵਾਦ ਜੀ।
ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਸਤਿਗੁਰੂ ਮਾਤਾ ਸੁਦੀਕਸ਼ਾ ਸੁਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ।
ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਜੀ, ਮੁਖੀ ਬ੍ਰਾਂਚ ਨਿਰੰਕਾਰੀ ਘਨੌਰ। ਤੇ ਜੋ ਅੱਜ ਦਾ ਸਾਡਾ ਮੁੱਖ ਲਕਸ਼ ਹੈ, ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ ਅਨੁਸਾਰ ਅਸੀਂ ਜੋ ਸਵੱਛ ਜਲ ਸਵੱਛ ਮਨ ਦੇ ਪ੍ਰੋਜੈਕਟ ਤਹਿਤ ਅਸੀਂ ਸੇਵਾ ਕਰਨ ਜਾ ਰਹੇ ਹਾਂ ਤੇ ਇਹ ਹਾਲ ਸਾਰੇ ਦੇਸ਼ ਪੱਧਰ ਤੇ ਸਫਾਈ ਹੋ ਰਹੀ ਹੈ ਤੇ ਜਿੱਥੇ ਜਿੱਥੇ ਵੀ ਸਾਡੇ ਨਿਰੰਕਾਰੀ ਭਵਨ ਹਨ, ਉੱਥੇ ਆਪਣੇ ਆਪਣੇ ਜਿੱਥੇ ਵੀ ਪਾਣੀ ਦੇ ਪਾਣੀ ਦੇ ਸਰੋਤ ਹਨ, ਉੱਥੇ ਸਫਾਈ ਕੀਤੀ ਜਾ ਰਹੀ ਹੈ। ਤੇ ਇਹ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਇਹ ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ 'ਚ ਇਹ ਕਾਫੀ ਸਮੇਂ ਤੋਂ ਪਹਿਲਾਂ ਸਫਾਈ ਅਭਿਆਨ ਕੀਤਾ ਜਾਂਦਾ, ਫਿਰ ਬ੍ਰਿਕਸ਼ ਰੋਪਣ। ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਨੇ ਜੋ ਪ੍ਰੋਜੈਕਟ ਦਿੱਤਾ ਹੈ ਸਵੱਛ ਜਲ ਸਵੱਛ ਮਨ, ਉਹਦੇ ਤਹਿਤ ਅਸੀਂ ਅ, ਨਹਿਰ ਤੇ ਸਫਾਈ ਕਰਕੇ ਆਏ ਹਾਂ। ਤੇ ਧਿਆਨ ਬਣਿਆ, ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਬੱਸ ਸਟੈਂਡ 'ਚ ਪਬਲਿਕ ਪਲੇਸ, ਇੱਥੇ ਵੀ ਥੋੜੀ ਗੰਦਗੀ ਸੀ ਤੇ ਇੱਥੇ ਵੀ ਅਸੀਂ ਥੋੜਾ ਟਾਈਮ ਲਾਉਣ ਦੀ ਕੋਸ਼ਿਸ਼ ਕੀਤੀ ਵੀ ਇੱਥੇ ਵੀ ਸਫਾਈ ਕੀਤੀ ਜਾਵੇ। ਸਾਧ ਸੰਗਤ ਜੀ, ਪਿਆਰ ਨਾਲ ਕਹਿਣਾ ਧੰਨ ਨਿਰੰਕਾਰ।
ਹਾਂਜੀ, ਆਪਣਾ ਨਾਮ ਦੱਸ ਦਿਓ ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਔਰ ਜੋ ਅੱਜ ਦਾ ਇਹ ਆਪ ਜੀ ਦੇਖ ਰਹੇ ਹੋ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਨਿਰੰਕਾਰੀ ਮਿਸ਼ਨ ਨੂੰ ਤੋਰਿਆ ਅੱਗੇ, ਛੱਤੀ ਸਾਲ ਉਹਨਾਂ ਨੇ ਇਸ ਦੇ ਵਿੱਚ ਆਪਣੀ ਜੋ ਉਪਰਾਲਾ ਕਰਕੇ ਇਸ ਨੂੰ ਅੱਗੇ ਵਧਾਇਆ। ਔਰ ਉਹਨਾਂ ਦੇ ਜਨਮ ਦਿਨ ਤੇਈ ਫਰਵਰੀ ਦਾ ਜੋ ਦਿਨ ਹੈ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜੋ ਜਨਮ ਦਿਨ ਤੇਈ ਫਰਵਰੀ, ਇਸ ਦੇ ਇਸ ਨੂੰ ਮੁੱਖ ਰੱਖਦੇ ਹੋਏ ਔਰ ਇੱਕ ਉਪਰਾਲਾ ਕੀਤਾ ਕਿ ਸੰਸਾਰ ਨੂੰ ਇੱਕ ਸੇਧ ਦਿੱਤੀ ਜਾਵੇ, ਸੰਸਾਰ ਦੇ ਵਿੱਚ ਕੀ ਕੀਤਾ ਜਾਵੇ ਕਿ ਸਵੱਛ ਜਲ ਸਵੱਛ ਮਨ, ਔਰ ਸਾਡਾ ਵਾਤਾਵਰਨ ਜੋ ਹੈ ਇਹ ਦੂਸ਼ਿਤ ਹੋ ਰਿਹਾ ਹੈ, ਇਸ ਨੂੰ ਸ਼ੁੱਧ ਕਰਨ ਵਾਸਤੇ ਅਸੀਂ ਜੋ ਦੁਨਿਆਵੀ ਤੌਰ ਤੇ ਉਪਰਾਲੇ ਉਹਨਾਂ ਨੇ ਇਹ ਆਰੰਭੇ ਸੱਚੇ ਪਾਤਸ਼ਾਹ ਨੇ, ਔਰ ਇਸਾਂ ਨੂੰ ਅੱਗੇ ਤੋਰਦੇ ਹੋਏ ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਇਸ ਨੂੰ ਅੱਗੇ ਲੈ ਕੇ ਚੱਲ ਰਹੇ ਹਨ। ਔਰ ਪਿਆਰੀ ਸਾਧ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਜਦੋਂ ਸਾਡਾ ਮਨ ਸ਼ੁੱਧ ਹੋਏਗਾ ਔਰ ਬਾਹਰ ਜੋ ਸਾਡਾ ਵਾਤਾਵਰਨ ਸ਼ੁੱਧ ਹੋਏਗਾ, ਤਾਂ ਹੀ ਇਹ ਜਿਹੜੀ ਮਨੁੱਖਤਾ ਹੈ ਅੱਗੇ ਇਸ ਧਰਤੀ ਤੇ ਰਹਿਣ ਕਾਬਲ ਹੋਏਗੀ ਔਰ ਇਹ ਧਰਤੀ ਸਾਡੇ ਲਈ ਰਹਿਣ ਕਾਬਲ ਹੋਏਗੀ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਕਿ ਸਵੱਛ ਜਲ ਸਵੱਛ ਮਨ, ਹੁਣ ਥੋੜੀ ਦੇਰ ਪਹਿਲਾਂ ਹੀ ਨਹਿਰ ਤੇ ਸੇਵਾ ਕੀਤੀ ਗਈ, ਸਾਰੇ ਵਲੰਟੀਅਰਸ, ਸਾਰੇ ਸੰਤ ਨਿਰੰਕਾਰੀ ਮਹਾਂਪੁਰਸ਼ ਜੋ ਹੈ ਉੱਥੇ ਨਹਿਰ ਤੇ ਜਾ ਕੇ ਸਫਾਈ ਕਰਕੇ ਆਏ ਆ। ਹੁਣ ਇੱਥੇ ਦੇਖਿਆ ਵੀ ਜੋ ਘਨੌਰ ਦਾ ਬੱਸ ਅੱਡਾ ਹੈ, ਇੱਥੇ ਵੀ ਬਹੁਤ ਗੰਦਗੀ ਸੀ, ਸੋ ਇੱਥੇ ਵੀ ਥੋੜੀ ਦੇਰ ਲਈ ਰੁਕ ਕੇ ਸੇਵਾ ਕੀਤੀ ਜਾ ਰਹੀ ਹੈ। ਸੋ ਅੱਜ ਸਤਿਗੁਰ ਮਾਤਾ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਜੀ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਇਹ ਸਾਰਾ ਇਸ ਨੂੰ ਲੈ ਕੇ ਅੱਗੇ ਚੱਲ ਰਹੇ ਹਨ। ਸਵੱਛ ਜਲ ਸਵੱਛ ਮਨ, ਇਹੀ ਨਾਰਾ ਹੈ ਨਿਰੰਕਾਰੀ ਮਿਸ਼ਨ ਦਾ, ਔਰ ਸਭ ਨੂੰ ਜੋੜਨ ਦਾ, ਸਾਰੀ ਦੁਨੀਆ ਨੂੰ ਇੱਕ ਕਰਨ ਦਾ, ਸਭ ਦੇ ਨਾਲ ਪਿਆਰ ਕਰਨ ਦਾ, ਵੀ ਸਾਰੀ ਦੁਨੀਆ ਇੱਕ ਹੋਵੇ, ਕੜਵਾਹਟ ਦੂਰ ਹੋਵੇ, ਮਨਾਂ ਦੇ ਵਿੱਚ ਦੂਈ ਦਵੈਖ ਖਤਮ ਹੋਵੇ, ਕੋਈ ਇੱਕ ਦੂਜੇ ਨਾਲ ਓਪਰਾਪਣ ਮਹਿਸੂਸ ਨਾ ਕਰੇ, ਕਿਉਂਕਿ ਸਾਰੀ ਦੁਨੀਆ ਇੱਕ ਹੈ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਏਕ ਪਿਤਾ ਏਕਸ ਕੇ ਹਮ ਬਾਰਕ, ਵੀ ਉਹ ਜਿਹੜਾ ਨਾਰਾ ਹੈ ਵੀ ਅਸੀਂ ਸਾਰੀ ਕਿਵੇਂ ਇੱਕ ਹਾਂ ਅਸੀਂ, ਉਹ ਲੈ ਕੇ ਅੱਗੇ ਚੱਲ ਰਹੇ ਹਨ। ਸੋ ਇਹਨਾਂ ਸ਼ਬਦਾਂ ਨਾਲ ਹੀ ਦਾਸ ਕੀਮਾ ਦਾ ਜਾਚਕ ਹੈ। ਸੋ ਪਿਆਰ ਸੇ ਕਹਿਣਾ,
ਇਹ ਦੇਸ਼ ਭਰ ਚ ਮਨਾਇਆ ਜਾ ਰਿਹਾ ਜਾਂ ਮਤਲਬ ਇੱਥੇ ਹੀ ਅਹ, ਘਨੌਰ, ਰਾਜਪੁਰਾ?
ਇਹ ਸਾਰੇ ਇਹ ਸਾਰੇ ਭਾਰਤ ਦੇ ਵਿੱਚ ਜੀ ਬਹੁਤ ਪੰਦਰਾਂ ਸੌ ਪਲੱਸ ਜੋ ਮਤਲਬ ਕੇਂਦਰ ਨੇ ਜਿੱਥੇ ਇਹ ਸੇਵਾ ਹੋ ਰਹੀ ਹੈ, ਔਰ ਸਾਰੇ ਭਾਰਤ ਦੇ ਵਿੱਚ ਹੀ ਹੈ। ਹੁੰਮ ਹਮਾ ਕੇ ਸੰਤ ਮਹਾਂਪੁਰਸ਼ ਲੱਗੇ ਹੋਏ ਹਨ। ਔਰ ਦਾਸ ਤਾਂ ਹੋਰ ਬੇਨਤੀ ਕਰਦਾ ਹੈ ਕਿ ਹਰ ਇੱਕ ਦਾ ਫਰਜ਼, ਅਸੀਂ ਜਿੱਥੇ ਅਸੀਂ ਨਿਰੰਕਾਰੀ ਹਾਂ ਉੱਥੇ ਅਸੀਂ ਭਾਰਤੀ ਵੀ ਹਾਂ। ਸਾਨੂੰ ਭਾਰਤ ਕਿਸ ਭਾਰਤ ਵਾਸੀਆਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਇਹ ਉਪਰਾਲਾ ਕਰਨਾ ਚਾਹੀਦਾ ਹੈ ਕਿ ਜਦੋਂ ਹਰ ਇੱਕ ਭਾਰਤ ਵਾਸੀ ਆਪਣੀ ਜ਼ਿੰਮੇਵਾਰੀ ਸਮਝੇ ਤਾਂ ਇਹ ਗੰਦਗੀ ਬਿਲਕੁਲ ਨਹੀਂ ਫੈਲੇਗੀ, ਮਨਾਂ ਦੇ ਵਿੱਚ ਵੀ ਸਵੱਛਤਾ ਆਏਗੀ ਔਰ ਬਾਹਰ ਵਾਤਾਵਰਨ ਵੀ ਸ਼ੁੱਧ ਹੋਏਗਾ। ਸੋ ਧੰਨਵਾਦ ਜੀ।
ਸਰ, ਜਿੱਦਾਂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਕਹਿ ਰਹੇ ਆ, ਜਨਮ ਦਿਨ ਤਾਂ ਵੈਸੇ ਵੀ ਸਮਾਜ ਦੇ ਵਿੱਚ ਬਹੁਤ ਸਾਰੇ ਧਾਰਮਿਕ ਜਿਹੜੇ ਕਿ ਗੁਰੂ ਪੀਰ ਪੈਗੰਬਰਾਂ ਦੇ ਹੋਏ ਆ, ਇਹ ਮੈਸੇਜ ਦੇਣ ਦਾ ਮਤਲਬ ਕੀ ਹੈ? ਇਹ ਸਫਾਈ ਅਭਿਆਨ ਦੇਸ਼ ਭਰ ਵਿੱਚ ਚਲਾਇਆ ਜਾਂਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਇਸ ਬਾਰੇ ਇਹ ਕਹਿਣਾ ਚਾਹਾਂਗਾ ਕਿ nirankari mission ਦੇ ਵਿੱਚ ਜੋ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਇਸ ਦਿਨ ਨੂੰ ਸਾਰੇ ਸੰਸਾਰ ਦੇ ਵਿੱਚ ਇਹ ਚਾਹੁੰਦੇ ਹਾਂ ਕਿ ਸਾਫ਼ ਸਫਾਈ ਹੋਵੇ। ਜੇ ਸਾਫ਼ ਵਾਤਾਵਰਨ ਹੋਏਗਾ ਤਾਂ ਸਾਰਾ ਸੰਸਾਰ ਨਿਰੋਗ ਹੋਏਗਾ। ਸਵੱਛ ਜਲ ਸਵੱਛ ਮਨ, ਅਗਰ ਜਲ ਸਵੱਛ ਹੋਏਗਾ ਤਾਂ ਸਰੀਰ ਨਿਰੋਗ ਹੋਏਗਾ। ਜੇ ਸਵੱਛ ਮਨ ਹੋਏਗਾ ਤਾਂ ਕਿਸੇ ਦੇ ਪ੍ਰਤੀ ਕਿਸੇ ਦੇ ਦਿਲ ਵਿੱਚ ਵੀ, ਮਨ ਵਿੱਚ ਵੀ ਨਫ਼ਰਤ ਨਹੀਂ ਹੋਏਗੀ। ਸਤਿਗੁਰੂ ਬਾਬਾ ਹਰਦੇਵ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਭ ਇੱਕ ਹਨ ਤੇ ਸਭ ਸਾਫ਼ ਸਫਾਈ ਨਾਲ ਮਿਲ ਜੁਲ ਕੇ ਰਹਿਣ, ਇਹੀ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ ਆਦੇਸ਼ ਹੈ। ਇਸੇ ਤੇ ਅਸੀਂ nirankari mission ਵਾਲੇ ਚੱਲ ਰਹੇ ਹਾਂ। ਹੋਰਾਂ ਨੂੰ ਵੀ ਇਹੀ ਉਦਾਹਰਨ ਦਿੰਦੇ ਹਾਂ, ਸੰਦੇਸ਼ ਦਿੰਦੇ ਹਾਂ ਕਿ ਸਾਰੇ ਹੀ ਸਫਾਈ ਵੱਲ ਧਿਆਨ ਦੇਣ, ਮਨ ਚੋਂ ਕੜਵਾਹਟ ਕੱਢਦੇ ਹੋਏ ਸਾਰਿਆਂ ਨਾਲ ਮਿਲ ਜੁਲ ਕੇ ਰਹਿਣ। ਇਹੀ ਸਾਡਾ ਉਪਰਾਲਾ ਹੈ।
ਸਰ, ਇਹ ਜਿਹੜਾ ਪ੍ਰੋਗਰਾਮ ਤੁਸੀਂ ਸਫਾਈ ਅਭਿਆਨ ਸਵੇਰ ਤੋਂ ਲੱਗ ਰਿਹਾ ਹੈ, ਇਹਦੇ 'ਚ ਕਿੰਨੀ ਕੁ ਉਮਰ ਦੇ ਵਰਗ ਦੇ ਲੋਕ ਜਿਹੜੇ ਕਿ ਇਹਦੇ ਵਿੱਚ ਹਿੱਸਾ ਲੈ ਰਹੇ ਆ ਤੇ ਕਦੋਂ ਤੋਂ ਲੱਗ ਰਹੇ ਤੇ ਅਹ, ਕਿੱਦਾਂ ਇਹ ਪ੍ਰੋਗਰਾਮ ਉਹ ਲਿਖਿਆ ਗਿਆ?
ਇਹ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ, ਇਸ ਵਿੱਚ ਉਮਰ ਦੇ ਲਿਹਾਜ਼ ਨਾਲ ਬੁੱਢੇ ਵੀ, ਬੱਚੇ ਵੀ, ਸਾਰੀ ਉਮਰ ਦੇ ਵੀ ਇਸ ਜੋ ਅਭਿਆਨ ਦੇ ਵਿੱਚ ਸ਼ਾਮਲ ਹੋ ਰਹੇ ਹਨ। ਇਸ ਅਭਿਮਾਨ ਦਾ ਇਸ ਅਭਿਆਨ ਦਾ ਇਹੀ ਮਕਸਦ ਹੈ ਕਿ ਜਲ ਸਾਫ਼ ਹੋਵੇ ਅਤੇ ਮਨ ਸਾਫ਼ ਹੋਵੇ, ਕਿਉਂਕਿ ਜਿੰਨਾ ਚਿਰ ਮਨ ਸਾਫ਼ ਨਹੀਂ ਹੁੰਦਾ, ਜਲ ਸਾਫ਼ ਨਹੀਂ ਹੁੰਦਾ, ਤਾਂ ਕੋਈ ਵੀ ਇਹ ਅੱਗੇ ਨਹੀਂ ਵੱਧ ਸਕਦਾ। ਸੋ ਸਾਰਿਆਂ ਦੇ ਇਸ ਵਿੱਚ ਯੋਗਦਾਨ ਪਾਇਆ ਗਿਆ।
ਸੋ ਜੀ।
ਨਾਮ ਕੁਲਵੀਰ ਸਿੰਘ ਜੀ, ਅੱਡਾ ਇੰਚਾਰਜ ਘਨੌਰ ਜੀ।
ਜੀ। ਜੀ।
ਅੱਜ nirankari mission ਵੱਲੋਂ ਜੋ ਸਫਾਈ ਦਾ ਪ੍ਰਬੰਧ ਕੀਤਾ ਗਿਆ ਜੀ, ਬਹੁਤ ਵਧੀਆ ਲੱਗਿਆ।
ਜੀ।
ਅਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਸੰਸਥਾ ਨੂੰ।
ਕਿਵੇਂ ਲੱਗ ਰਿਹਾ? ਪਹਿਲਾਂ ਤੇ ਗੰਦਗੀ ਕਿੰਨੀ ਕੁ ਗੰਦਗੀ ਸੀਗੀ ਸਰ?
ਗੰਦਗੀ ਵੀਰੇ ਬਹੁਤ ਸੀ, ਦੋ ਦਿਨ ਬਾਅਦ ਝਾੜੂ ਮਾਰਦਾ ਸੀ ਕਮੇਟੀ ਵਾਲਾ ਬੰਦਾ ਜੀ।
ਜੀ।
ਬਹੁਤ ਜ਼ਿਆਦਾ ਉਹਨੇ ਗੰਦਗੀ ਸੀ, ਬਹੁਤ ਜ਼ਿਆਦਾ।
ਅੱਜ ਕਿਵੇਂ ਲੱਗਿਆ? ਅੱਜ ਸਫਾਈ ਹੋ ਗਈ?
ਅੱਜ ਅੱਜ ਸਫਾਈ ਲੱਗ ਰਹੀ ਜੀ, ਬਹੁਤ ਵਧੀਆ ਵਾਤਾਵਰਨ ਬਣ ਗਿਆ ਜੀ। ਆਪਣੇ ਬਾਅਦ ਵੀ ਪਰ- ਪਰਮਾਤਮਾ ਤੁਹਾਨੂੰ ਪੰਜ ਸੱਤ ਦਿਨ ਬਾਅਦ ਆ ਜਾਵੇ, ਬਹੁਤ ਵਧੀਆ ਜੀ।
ਪਬਲਿਕ ਨੂੰ ਮੈਸੇਜ ਦੇਣਾ ਚਾਹੂੰਗਾ ਕਿ ਸਫਾਈ ਦਾ ਵੀ ਥੋੜਾ ਧਿਆਨ ਰੱਖਣਾ।
ਅੱਜ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਜੀ। ਵੈਸੇ ਉਰੇ ਪਬਲਿਕ ਜ਼ਿਆਦਾ ਗੰਦ ਪਾਉਂਦੀ ਹੈ ਜੀ, ਬੱਸਾਂ ਤੋਂ ਕਿਹੜਾ ਇੰਨਾ ਗੰਦ ਹੈ ਜੀ।
ਜੀ। ਜੀ।
ਪਬਲਿਕ ਵਾਲੇ ਜਿਹੜੇ ਉਹਨੂੰ ਸਵਾਰੀਆਂ ਨੂੰ ਦੇਖਣਾ ਚਾਹੀਦਾ।
ਇਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ ਜੋ ਮਿਸ਼ਨ ਦੇ ਦੁਆਰਾ।
ਮੈਂ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ, ਪਰਮਾਤਮਾ ਲੰਬੀ ਉਮਰ ਬਖਸ਼ੇ ਇਹਨਾਂ ਨੂੰ।
ਹਾਂ ਆ ਜਾਓ।
ਸਾਧ ਸੰਗਤ ਜੀ, ਪਿਆਰ ਨਾਲ ਬੋਲਣਾ ਧੰਨ ਨਿਰੰਕਾਰ ਜੀ। ਮੈਂ ਇਹਦੇ ਬਾਰੇ ਇਹ ਜਾਣ- ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜੋ ਇਹ ਸਫਾਈ ਅਭਿਆਨ ਚੱਲ ਰਿਹਾ ਹੈ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਹੁੰਦਾ ਹੈ। ਉਸ ਦਿਨ ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਵਰਦਾਨ ਹੈ ਔਰ ਇਹ ਵਰਦੀ ਪਾ ਕੇ ਸੇਵਾ ਕਰਨੀ ਔਰ ਜਨਮ ਦਿਨ ਵਾਲੇ ਦਿਨ ਤਾਂ ਸੰਗਤ ਵੀ ਸੇਵਾ ਕਰ ਸਕਦੀ ਹੈ। ਇਹ ਮਤਲਬ ਇਹਦੇ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਔਰ ਅ, ਸਰੀਰ ਦੇ ਜੋ ਰੋਗ ਹਨ ਸਾਰੇ ਦੂਰ ਹੁੰਦੇ ਹਨ ਇਹ ਸਤਿਗੁਰੂ ਦੀ ਸੇਵਾ ਕਰਨ ਨਾਲ, ਕਿਉਂਕਿ ਲਿਖਿਆ ਵੀ ਹੈ, ਸਤਿਗੁਰੂ ਦੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
Nirankari mission ਦਾ ਕੀ ਮੈਸੇਜ ਹੈ ਕਿ ਹੋਰ ਕੀ ਮੈਸੇਜ ਨਾਲ ਦੇਣਾ ਚਾਹੋਗੇ?
nirankarimission ਦਾ ਸਿਰਫ ਇਹੀ ਮੈਸੇਜ ਹੈ ਕਿ ਜੋ ਇਹ ਪਰਮਾਤਮਾ ਹੈ, ਨਿਰੰਕਾਰ ਕਣ ਕਣ ਦੇ ਵਿੱਚ ਵਸਿਆ ਹੋਇਆ ਹੈ, ਕਿ ਇਸ ਨੂੰ ਜਾਣਨਾ ਹੈ, ਇਸ ਨੂੰ ਮਤਲਬ ਪਛਾਣਨਾ ਹੈ। ਜਿਸ ਤਰ੍ਹਾਂ ਕਿਹਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਆਨੰਦ ਮਾਣ। ਗੁਰੂ ਦੀ ਮੱਤ ਲੈ ਕੇ ਕਿ ਅਸੀਂ ਚੱਲਣਾ ਹੈ ਤੇ ਜਿੱਦਾਂ ਗੁਰੂ ਦਾ ਹੁਕਮ ਹੁੰਦਾ ਹੈ, ਸਫਾਈ ਅਭਿਆਨ ਦਾ ਹੁਕਮ ਹੈ ਤੇ ਸਫਾਈ ਅਭਿਆਨ, ਜੇ ਹੋਰ ਜਿੱਦਾਂ ਵੀ ਮਤਲਬ ਚੱਲਣ ਬਾਰੇ ਸਤਿਗੁਰੂ ਦਾ ਹੁਕਮ ਆਂਦਾ ਹੈ, ਉੱਦਾਂ ਹੀ ਅਸੀਂ ਚੱਲ ਸਕੀਏ।
ਠੀਕ ਹੈ, ਧੰਨਵਾਦ।
ਦਾਸ ਡਾਕਟਰ ਵਿਜੇਪਾਲ, ਜਿਹੜੇ ਕਿ ਬੜੀ ਦੇਰ ਤੋਂ ਮਿਸ਼ਨ ਨਾਲ ਜੁੜੇ ਹੋਏ ਹੈ, ਕਿ ਇੱਕ ਧਰਮ ਨਿਰਪੱਖਤਾ ਦੇ ਤੌਰ ਤੇ ਜੋ ਸਮੇਂ-ਸਮੇਂ ਦੇ ਸਤਿਗੁਰ ਇੱਕ ਸੇਵਾ ਦੇ ਵਿੱਚ ਸੰਗਤ ਨੂੰ, ਆਪਣੇ ਗੁਰਸਿੱਖ ਨੂੰ, ਆਪਣੇ ਸ਼ਰਧਾਲੂ ਨੂੰ ਇੱਕ ਇੱਕ ਸਮਾਜ ਦੇ ਅੰਦਰ ਲਿਆ ਕੇ ਇੱਕ ਸਫਾਈ ਆਪਣੇ ਜਨਮ ਦਿਨ ਤੇ ਇੱਕ ਤੋਹਫਾ ਮਿਲਦਾ ਸਮਾਜ ਨੂੰ ਵੀ, ਮਿਸ਼ਨ ਨੂੰ ਵੀ, ਕਿਉਂਕਿ ਇੱਕ ਸਫਾਈ ਅਭਿਆਨ ਔਰ ਜਲ ਜਿਹੜਾ ਸਵੱਛ ਜਲ ਵੀ ਸਾਫ਼ ਜਲ, ਕਿਉਂਕਿ ਆਪਾਂ ਦੇਖਦੇ ਆ ਕਿ ਹਿੰਦੁਸਤਾਨ ਜਿਹੜਾ ਹੈਗਾ ਇਹ ਰਿਸ਼ੀ ਮੁਨੀਆਂ ਦੀ ਧਰਤੀ ਰਹੀ ਹੈ। ਇੱਥੇ ਸ਼ੁਰੂ ਤੋਂ ਯੁੱਗਾਂ ਯੁੱਗਾਂ ਤੋਂ ਪੈਗੰਬਰ ਆਏ ਨੇ, ਉਹਨਾਂ ਨੇ ਸਮੇਂ-ਸਮੇਂ ਦੇ ਮੁਤਾਬਕ ਜਿਹੜਾ ਇਹ ਸਫਾਈ ਅਭਿਆਨ ਚਲਾਇਆ। ਇਸੇ ਤਰ੍ਹਾਂ ਸ- ਸੰਤ ਨਿਰੰਕਾਰੀ ਜਿਹੜਾ ਮਿਸ਼ਨ ਹੈ, ਇਹ ਬੜੀ ਦੇਰ ਤੋਂ ਬਲੱਡ ਬੈਂਕ, ਸਫਾਈ ਅਭਿਆਨ, ਖੋ- ਹੋਰ ਕਾਫੀ ਕਾਫੀਆਂ ਜਿਹੜੀਆਂ ਸੇਵਾਵਾਂ ਉਹ ਇੱਕ ਸਮਾਜਿਕ ਤੌਰ ਤੇ ਸਮਾਜ ਦੇ ਵਿੱਚ ਰਹਿ ਕੇ ਇਹ ਲੋਕਾਂ ਨੂੰ ਦਿੱਤੀਆਂ। ਮਿਸ਼ਨ ਵੱਲੋਂ ਇੱਕ ਸਤਿਗੁਰਾਂ ਦੇ ਜਨਮ ਦਿਨ ਤੇ ਇੱਕ ਵਧਾਈ ਦਾ ਜਿਹੜਾ ਤੋਹਫਾ ਲੋਕਾਂ ਨੂੰ ਇਹੀ ਦਿੱਤਾ ਕਿ ਘਨੌਰ ਜਿਹੜਾ ਬੱਸ ਸਟੈਂਡ ਹੈ, ਜਿਹੜਾ ਬੜੀ ਦੇਰ ਤੋਂ ਗੰਦਗੀ ਦਾ ਇੱਕ ਰੂਪ ਬਣਿਆ ਹੋਇਆ ਸੀ, ਇਹ ਸਫਾਈ ਇਹ ਉਹ ਕੀਤੀ ਜਾ ਰਹੀ ਹੈ ਔਰ ਸਫਾਈ ਵੀ ਬੜੇ ਪਿਆਰ ਨਾਲ ਕੀਤੀ ਜਾ ਰਹੀ ਹੈ ਕਿ ਇੰਜ ਲੱਗਦਾ ਇੱਕ ਜਿਵੇਂ ਕਿ ਸਾਡੇ ਘਰ ਦੀ ਸਫਾਈ ਹੁੰਦੀ ਹੈ। ਘਨੌਰ ਬੱਸ ਸਟੈਂਡ ਹੈ, ਜਿਹੜਾ ਕਿ ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰੇ ਦਾ ਕਸਬਾ ਘਨੌਰ, ਸਬ ਤਹਿਸੀਲ ਘਨੌਰ ਪੈਂਦਾ। ਇਹਦੇ ਵਿੱਚ ਇੱਕ ਸਰਦਾ ਭਾਵਨਾ ਦੇ ਨਾਲ ਜਿਹੜੀ ਹੈਗੀ ਹੈ ਉਹ ਸਫਾਈ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਧੰਨਵਾਦ।
ਬਹੁਤ ਹੀ ਸੇਵਾ ਕਰ ਰਹੀ ਹੈ ਸੰਗਤ, ਬਹੁਤ ਬਹੁਤ ਧੰਨਵਾਦ ਹੈ ਸੰਗਤ ਦੇ, ਪੂਰੇ ਪੀ ਆਰ ਟੀ ਸੀ, ਪੂਰੀ ਰੋਡਵੇਜ ਵੱਲੋਂ, ਪੂਰੇ ਲੋਕਾਂ ਵੱਲੋਂ, ਬੱਸ ਸਟੈਂਡ 'ਤੇ ਜਿਨ੍ਹਾਂ ਨੇ ਆਉਣਾ, ਸਾਰਿਆਂ ਦੇ ਹੀ ਪਰਿਵਾਰ ਬੱਸ ਸਟੈਂਡਾਂ 'ਚ ਆਉਂਦੇ ਨੇ ਅਤੇ ਬਹੁਤ ਬਹੁਤ ਧੰਨਵਾਦ ਸੰਗਤ ਦਾ ਜੀ।
ਜੀ ਜੀ ਹੂੰ ਕਿੱਦਾਂ ਦਾ ਲੱਗ ਰਿਹਾ ਸੀ ਅੱਜ ਸਫਾਈ ਜੀ ਕਰਕੇ? ਥੋੜਾ ਸਾਫ਼ ਜਿਹਾ ਲੱਗ ਰਿਹਾ ਹੈ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਚੀਜ਼ ਤੋਂ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਕੋਈ ਬੱਸ ਹੈ, ਕੋਈ ਘਰ ਹੈ, ਕੋਈ ਧਰਮ ਹੈ, ਸਾਰਿਆਂ ਨੂੰ ਇੰਨੀ ਵੱਧ ਤੋਂ ਵੱਧ ਸਫਾਈ ਰੱਖਣੀ ਚਾਹੀਦੀ ਹੈ ਜੀ, ਕਿਤੇ ਵੀ ਸਾਰੇ ਜਾਈਏ ਜੀ।
ਹੂੰ ਜੀ ਸਫਾਈ ਦਾ ਧਿਆਨ ਰੱਖਣਾ ਚਾਹੀਦਾ।
ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਜੀ।
ਸਮਾਜ ਨੂੰ ਵੀ ਕਹਿਣਾ ਚਾਹੋਗੇ ਵੀ ਮਤਲਬ ਇਦਾਂ ਦੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ?
ਹਾਂਜੀ ਹਾਂਜੀ ਹਾਂ, ਇਹ ਸਾਰਿਆਂ ਨੂੰ ਇਹ ਕਰਨੇ ਚਾਹੀਦੇ ਹੈ, ਚਾਹੇ ਕੋਈ ਸਰਕਾਰੀ ਮੁਲਾਜ਼ਮ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ ਦੁਕਾਨਦਾਰ ਹੈ, ਕੋਈ ਵੀ ਆਲੇ ਦੁਆਲੇ ਦੀ ਸਫਾਈ ਜ਼ਰੂਰੀ ਹੈ ਜੀ, ਜਦੋਂ ਬਿਮਾਰੀਆਂ ਤੋਂ ਛੁਟਕਾਰਾ ਪੈ ਸਕੇ ਅਤੇ ਸਫਾਈ ਦਾ ਘਰੇ ਬਾਹਰ ਧਿਆਨ ਰੱਖਣਾ ਚਾਹੀਦਾ ਜੀ।
ਇਹ ਕਿੱਦਾਂ ਦਾ ਲੱਗ ਰਿਹਾ ਜਿਵੇਂ ਬੱਚੇ, ਬਜ਼ੁਰਗ, ਮਹਿਲਾਵਾਂ ਸਾਰੇ ਇਕੱਠੇ ਹੋ ਕੇ ਕਰ ਰਹੇ ਆ, ਕਿੱਦਾਂ ਦਾ ਲੱਗ ਰਿਹਾ ਮਤਲਬ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਸਾਰਿਆਂ ਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਜੀ। ਜੀ ਸਤਪਾਲ ਨਾਮ ਹੈ ਜੀ ਆਪਣਾ, ਪਿੰਡ ਚਾਪੜੇ ਜੀ, ਅਤੇ ਅਸੀਂ ਰੋਡਵੇਜ਼ 'ਚ ਪੀ ਆਰ ਟੀ 'ਚ ਕੰਡਕਟਰ ਹੈ, ਅੰਬਾਲੇ ਤੋਂ ਹੁਣ ਪਟਿਆਲੇ ਜਾ ਰਹੇ ਜੀ।
ਜੀ ਬਸ ਧੰਨਵਾਦ।
ਧੰਨਵਾਦ ਜੀ।
ਹਾਂਜੀ ਭੈਣ ਜੀ, ਜਿਹੜੀ ਅੱਜ ਸਫਾਈ ਹੋ ਰਹੀ ਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਲੱਗ ਰਿਹਾ ਸਫਾਈ ਕਰਕੇ?
ਹਾਂਜੀ, ਧੰਨਵਾਦ ਜੀ। ਸਫਾਈ ਕਰਕੇ ਬਹੁਤ ਅੱਛਾ ਲੱਗ ਰਿਹਾ, ਕਿਉਂਕਿ ਅੱਜ ਦੇ ਦਿਨ ਜੋ ਨਿਰੰਕਾਰੀ ਮਿਸ਼ਨ ਦੇ ਸਤਿਗੁਰੂ ਹੋਏ ਹਨ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦਾ ਜਨਮ ਦਿਨ ਹੁੰਦਾ ਹੈ ਤੇ ਉਹਦੇ ਉਪਲਕਸ਼ ਦੇ ਵਿੱਚ ਹੀ ਸਾਰੇ ਜੋ ਭਾਰਤ ਵਰਸ਼ ਦੇ ਵਿੱਚ ਸਾਰੀਆਂ ਹੀ ਸੰਗਤਾਂ ਇਹ ਸਫਾਈ ਮੁਹਿੰਮ ਚਲਾਇਆ ਜਾ ਰਿਹਾ ਹੈ। ਤੇ ਜਿਹਦਾ ਸਤਿ ਸੰਗਤ ਜੀ ਟਾਈਟਲ ਹੈ ਕਿ ਸਵੱਛ ਜਲ ਔਰ ਸਵੱਛ ਮਨ, ਕਿ ਸਵੱਛ ਜਲ ਦੇ ਨਾਲ ਨਾਲ ਸਾਡਾ ਸਵੱਛ ਮਨ ਵੀ ਹੋਣਾ ਚਾਹੀਦਾ ਹੈ। ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਇੱਥੇ ਸੇਵਾ ਨਿਭਾ ਰਹੇ ਹਨ, ਇੱਕ ਸੇਵਾ ਭਾਵ ਨਾਲ ਸਾਰੇ ਇਹ ਸਫਾਈ ਕਰ ਰਹੇ ਹਨ ਤੇ ਸਵੇਰ ਤੋਂ ਹੀ ਸਾਰੇ ਸਵੇਰ ਤੋਂ ਹੀ ਆ ਕੇ ਇੱਥੇ ਸਾਰੇ ਸਫਾਈ ਦੇ ਵਿੱਚ ਜੁ- ਜੁਟੇ ਹੋਏ ਹਨ। ਪਹਿਲਾਂ ਉੱਥੇ ਨਹਿਰ ਦੀ ਸਫਾਈ ਕੀਤੀ ਤੇ ਹੁਣ ਘਨੌਰ ਬੱਸ ਸਟੈਂਡ ਦੀ ਸਫਾਈ ਕਰ ਰਹੇ ਹਨ।
ਬੱਚੇ ਵੀ, ਬਜ਼ੁਰਗ ਵੀ, ਮਾਤਾਵਾਂ ਵੀ ਸਾਰੇ ਸ਼ਾਮਿਲ ਨੇ ਇਹਦੇ ਚ?
ਹਾਂਜੀ ਹਾਂਜੀ, ਬੱਚੇ ਵੀ, ਮਾਤਾਵਾਂ, ਸਭ ਯੂਥ ਸਾਰਾ ਨਿਰੰਕਾਰੀ ਮਿਸ਼ਨ ਦਾ ਸਾਰੇ ਸ਼ਾਮਿਲ ਸ਼ਾਮਿਲ ਹਨ।
ਮਤਲਬ ਸਾਰਿਆਂ ਨੂੰ ਬੈਟਰ ਫੀਲ ਕਰ ਰਹੇ, ਸਾਰਿਆਂ ਨੂੰ ਵਧੀਆ ਲੱਗ ਰਿਹਾ?
ਹਾਂਜੀ ਹਾਂ, ਸਭ ਨੂੰ ਬਹੁਤ।
ਤੇ ਹਰ ਸਾਲ ਦੀ ਤਰ੍ਹਾਂ ਕਰਦੇ ਹੋ ਮਤਲਬ?
ਹਾਂਜੀ ਹਾਂਜੀ, ਹਰ ਸਾਲ ਕਰਦੇ ਹਾਂ।
ਪਹਿਲਾਂ ਵੀ ਕਰ ਰਹੇ।
ਹਾਂਜੀ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ, ਸਾਫ਼ ਸਫਾਈ ਜੇ ਤੁਸੀਂ ਕਰ ਰਹੇ ਹੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿੱਦਾਂ ਅੱਜ ਸਫਾਈ ਹੋ ਰਹੀ ਹੈ, ਆਪਾਂ ਨੂੰ ਹਮੇਸ਼ਾ ਹੀ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਬਾਹਰ ਦੀ ਸਫਾਈ ਦੇ ਨਾਲ ਨਾਲ ਸਾਡੇ ਅੰਦਰ ਮਨ ਦੀ ਵੀ ਆਪਾਂ ਨੂੰ ਸਫਾਈ ਰੱਖਣੀ ਚਾਹੀਦੀ ਹੈ।
ਧੰਨਵਾਦ।
ਜੀ, ਧੰਨਵਾਦ।
ਤੋਂ ਮਹਾਰਾਜ, ਸਫਾਈ ਅਭਿਆਨ ਬੱਸ ਸਟੈਂਡ ਘਨੌਰ।
ਕਿਰਪਾ ਜੀ। ਜੀ।
ਬਹੁਤ ਹੀ ਅੱਛੀ ਨਿਰੰਕਾਰੀ ਸੇਵਾ ਦਲ ਵੱਲੋਂ ਅੱਜ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਇੱਥੇ ਸਫਾਈ ਕੀਤੀ ਜਾ ਰਹੀ ਹੈ ਬੱਸ ਸਟੈਂਡ ਘਨੌਰ, ਜੋ ਕਿ ਸਾਡੇ ਪੂਰੇ ਹੀ ਸੰਤ ਨਿਰੰਕਾਰੀ ਮਿਸ਼ਨ ਦੇ ਸੇਵਾ ਦਲ ਦੇ ਸਾਧ ਸੰਗਤ ਦੇ ਨੌਜਵਾਨ ਭੈਣ ਵੀਰ ਸਾਰੇ ਸਫਾਈ ਲਈ ਬਹੁਤ ਹੀ ਆਪਣੇ ਤਨ ਮਨ ਤੋਂ ਸੇਵਾ ਕਰ ਰਹੇ ਹਨ।
ਹੂੰ ਹੂੰ ਜੀ ਜੀ।
ਸ਼ੁਕਰਗੁਜ਼ਾਰ ਹਾਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ, ਜੋ ਸਾਨੂੰ ਭਾਗਾਂ ਵਾਲਿਆਂ ਨੂੰ ਇਹ ਸੇਵਾ ਮਿਲੀ ਹੈ। Thank you so.
ਧੰਨ ਨਿਰੰਕਾਰ ਜੀ ਬਾਬਾ ਚੋ। ਵਾਹ ਜੀ ਵਾਹ, ਕਿੱਦਾਂ ਦਾ ਪ੍ਰੋਗਰਾਮ ਅੱਜ ਲੱਗ ਰਿਹਾ, ਕਿੱਦਾਂ ਦੀ ਜੋ ਤਿਆਰੀ ਜੋ ਹੈ ਮਿਸ਼ਨ ਵੱਲੋਂ ਕੀਤੀ ਜਾ ਰਹੀ ਹੈ, ਕੀ ਕਹਿ ਰਹੇ ਹੋ?
ਹਾਂ, ਬਹੁਤ ਵਧੀਆ ਜੀ।
ਲੰਗਰ ਤਿਆਰ ਕਰ ਰਹੇ ਹੋ ਤੁਸੀਂ ਸੰਗਤ
ਹਾਂਜੀ ਹਾਂ,
ਲੰਗਰ ਸਾਰਾ ਤਿਆਰ ਹੈ ਜੀ।
ਲਈ, ਪੂਰੀ ਸੰਗਤ ਦੇ ਨਾਲ? ਤੇ ਸਾਡੇ ਨਾਲ ਮੌਜੂਦ ਹੈ ਟੋਨੀ ਜੀ ਹੈ, ਜੋ ਉਹਨਾਂ ਦੀ ਸਪੈਸ਼ਲ ਕੈਟਰਿੰਗ ਹੈਗੀ ਆ।
ਲੰਗਰ ਤਿਆਰ ਹੈ ਬਹੁਤ।
ਆਪ ਜੀ ਆਪ ਜੀ ਨੂੰ ਨੀਚੇ ਨੰਬਰ ਵੀ ਦਿੱਤਾ ਜਾਏਗਾ, ਤਾਂ ਆਪ ਜੀ ਨਾਲ ਸੰਪਰਕ ਵੀ ਕਰ ਸਕਦੇ ਹੋ। ਬਹੁਤ ਹੀ ਸੁੰਦਰ ਇਹ ਜੋ ਹੈ ਲੰਗਰ ਜੋ ਕਿ ਬਣਾਉਂਦੇ ਆ, ਜਿਨ੍ਹਾਂ ਦਾ ਪ੍ਰੋਗਰਾਮ ਜੋ ਹੈ ਵਿਆਹਾਂ ਸ਼ਾਦੀਆਂ ਦੇ ਵਿੱਚ ਔਰ ਧਾਰਮਿਕ ਸਥਾਨਾਂ ਦੇ ਉੱਪਰ ਵੀ ਇਹਨਾਂ ਨੂੰ ਜੋ ਹੈ ਕਾਫੀ ਅਲੱਗ-ਅਲੱਗ ਥਾਵਾਂ 'ਤੇ ਬੁਲਾਇਆ ਜਾਂਦਾ। ਤੇ ਤੁਸੀਂ ਗੱਲ ਕਰੋ ਟੋਨੀ ਜੀ, ਕੀ ਕਹਿਣਾ ਚਾਹੋਗੇ? ਤੇ ਇੰਨਾ ਸੋਹਣਾ ਆਪ ਜੀ ਲੰਗਰ ਬਣਾਉਂਦੇ ਹੋ, ਔਰ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ।
ਜੀ
ਆਹਿਸਤਾ ਆਹਿਸਤਾ ਹਲਵਾਈ ਸਾਹਿਬ ਤੋਂ ਸਿੱਖਦੇ ਗਏ ਜੀ, ਅੱਜ ਸਿੱਖ ਗਏ ਹਾਂ ਪੂਰਾ।
ਜੀ।
ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ ਜੀ, ਤੇ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਆਪ ਜੀ ਦੀ ਸੇਵਾ ਕਰਾਂਦਾ ਰਹੇ ਜੀ।
ਜੀ ਜੀ।
ਦਾਸ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ।
ਆਪ ਜੀ ਆਪਣਾ ਨੰਬਰ ਵੀ ਸ਼ੇਅਰ ਕਰ ਦਿਓ, ਆਪ ਜੀ ਦੀ ਕੈਟਰਿੰਗ ਦਾ ਪ੍ਰੋਗਰਾਮ ਜਿੱਦਾਂ ਕਿ ਹੁੰਦਾ ਹੈ ਉਹਦੇ ਬਾਰੇ ਵੀ ਕੁਝ ਦੱਸ ਦਿਓ।
ਦਾਸ ਦਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਅਠਵੰਜਾ ਜ਼ੀਰੋ ਸਤਾਸੀ ਬਾਰਾਂ।
ਜੀ
Yash Noor caterers and labour and counter service.
ਜੀ ਜੀ। ਇਹ ਸਾਰੀ ਜਗ੍ਹਾ ਅਵੇਲੇਬਲ ਆ, ਤੁਸੀਂ ਕਿੱਥੇ ਕਿੱਥੇ ਅਵੇਲੇਬਲ ਕਰਾ ਦਿਓ?
ਧੰਨਵਾਦ। ਹਾਂਜੀ ਹਾਂਜੀ, ਪੰਜ ਸੌ ਕਿਲੋਮੀਟਰ ਏਰੀਏ ਦੇ ਵਿੱਚ ਜਿੱਥੇ ਮਰਜ਼ੀ ਬੁਲਾ ਲਓ ਜੀ, ਉੱਥੇ ਹੀ ਪਹੁੰਚ ਜਾਂਗੇ ਆਪ ਜੀ ਦੀ ਸੇਵਾ 'ਚ।
ਵਾਹ ਜੀ ਵਾਹ। ਤੇ ਹੋਰ ਵੀ ਜਿਹੜੀ ਬ੍ਰਾਂਚਾਂ ਦੇ ਵਿੱਚ ਵੀ ਮੈਸੇਜ ਦੇਣਾ ਚਾਹੋ, ਉੱਥੇ ਵੀ ਲੰਗਰ ਬਣਾ- ਬਣਾਉਣ ਲਈ ਪਹੁੰਚੋਗੇ?
ਜਿੱਥੇ ਮਰਜ਼ੀ ਜੀ, ਜਿੱਥੇ ਮਰਜ਼ੀ, ਲੰਗਰ ਦੇ ਵਿੱਚ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਹੈ ਜੀ।
ਵਾਹ ਜੀ ਵਾਹ। ਸ- ਸਾਰਿਆਂ ਨੂੰ
ਸੰਗਤ ਦੇ ਵਿੱਚ ਜਿੱਥੇ ਮਰਜ਼ੀ ਬੁਲਾ ਲਓ ਜੀ, ਫ੍ਰੀ ਸੇਵਾ ਜੀ।
ਵਾਹ ਜੀ ਵਾਹ, ਧੰਨ ਨਿਰੰਕਾਰ ਜੀ ਮਹਾਰਾਜ। ਵਾਹ।
ਧੰਨਵਾਦ।
ਪਾਤਸ਼ਾਹ ਦੀ ਸਿੱਖਿਆਵਾਂ ਦੇ ਤਹਿਤ ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਮਾਲਕ ਚਲਾਉਂਦਾ ਹੈ। ਸਤਸੰਗ ਜਿਸ ਤਰ੍ਹਾਂ ਸ਼ੁਰੂਆਤ ਪਾਤਸ਼ਾਹ ਨੇ ਸਫਾਈ ਅਭਿਆਨ ਜੋ ਮੁਹਿੰਮ ਚਲਾਈ ਤੇ ਉਹ ਦੇਸ਼ ਭਰ ਵਿੱਚ ਕਾਫੀ ਰੰਗ ਲਿਆਂਦਾ, ਕਾਫੀ ਸੰਸਥਾਵਾਂ ਉਹਨਾਂ ਤੇ ਖੁਸ਼ ਹੋਈਆਂ। ਸਤਸੰਗ ਖੁਸ਼ ਹੋਣਾ ਇੱਕ ਅੱਡ ਚੀਜ਼ ਹੈ।
ਇੱਕ ਜੋ ਸੇਵਾਵਾਂ ਮਾਨਵਤਾ ਵਾਸਤੇ ਲਾਹੇਵੰਦ ਹੋਣ, ਉਹਨਾਂ ਦਾ ਰੂਪ ਮਸ਼ਹੂਰ ਹੁੰਦਾ ਹੈ। ਤੇ ਪਾਤਸ਼ਾਹ ਨੇ ਫਿਰ ਉਸ ਤੋਂ ਬਾਅਦ ਬ੍ਰਿਕਸ਼ ਰੋਪਣ ਦਾ ਜੋ ਮੁਹਿੰਮ ਚਲਾਈ, ਸਾਧ ਸੰਗਤ ਤੇ ਸਮੇਂ ਤੇ ਸੱਚੇ ਪਾਤਸ਼ਾਹ ਨੂੰ ਪਤਾ ਹੁੰਦਾ ਹੈ ਕਿ ਕੀ ਸਮੱਸਿਆ ਹੈ, ਕੀ ਲੋੜ ਹੈ। ਸੋ ਸਾਧ ਸੰਗਤ ਇਹ ਗਤੀਵਿਧੀਆਂ ਇਸੇ ਤਰ੍ਹਾਂ ਨਿਰੰਤਰ ਚੱਲਦੀਆਂ ਰਹਿੰਦੀਆਂ। ਸਤਿਗੁਰ ਸੱਚੇ ਪਾਤਸ਼ਾਹ ਦੇ ਜੀਵਨ ਤੇ ਕਾਫੀ ਮਹਾਤਮਾ ਬੋਲ ਕੇ ਗਏ। ਸਾਧ ਸੰਗਤ ਸੱਚੇ ਪਾਤਸ਼ਾਹ ਦਾ ਜਦੋਂ ਜਨਮ ਹੋਇਆ, ਸਾਧ ਸੰਗ ਹੀ ਫੱਗਣ ਦਾ ਮਹੀਨਾ ਤੇਈ ਫਰਵਰੀ, ਸਾਡੇ ਭਾਈ ਸਾਹਿਬ ਪ੍ਰੇਮ ਚੰਦ ਜੀ ਵੀ ਪਛਾਣ ਕਰਕੇ ਗਏ ਹਨ, ਕਿਉਂਕਿ ਸਾਨੂੰ ਆਪਣੇ ਜੋ ਵੀ ਪੀਰ ਪੈਗੰਬਰ ਸਤਿਗੁਰੂ ਹੋਏ ਹਨ ਤਾਂ ਸਾਧ ਸੰਗਤ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਅਥਾ ਜ਼ਰੂਰੀ ਹੋਣਾ ਚਾਹੀਦਾ ਹੈ ਕਿ ਸਾਡੇ ਹਿਰਦੇ ਸਮਰਾਟ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਜ਼ਿਕਰ ਜਦੋਂ ਵੀ ਅਸੀਂ ਕਰਦੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਸ਼ਖਸੀਅਤ ਸੱਚੇ ਪਾਤਸ਼ਾਹ ਦੀ ਸਾਨੂੰ ਕੀ ਛਾਪ ਦੇ ਕੇ ਗਏ ਹਨ। ਸਾਧ ਸੰਗਤ ਜਨਮ ਤੋਂ ਹੀ ਗੁਰ ਪਰਿਵਾਰ ਵਿੱਚ ਤੋਂ ਜਨਮ ਹੋਇਆ, ਤਾਂ ਸਾਧ ਸੰਗਤ ਜੋ ਤਾਲੀਮ ਹਾਸਲ ਹੋਈ ਤੇ ਪਹਿਲਾਂ ਜੋ ਸਤਿਗੁਰੂ ਬਾਬਾ ਅਵਤਾਰ ਸਿੰਘ ਜੀ ਸਾਧ ਸੰਗਤ ਦਾਦਾ ਜੀ ਦੇ ਰੂਪ ਵਿੱਚ ਪਿਆਰ ਮਿਲਿਆ ਤੇ ਦਾਦੀ ਜੀ ਮਾਤਾ ਬਦਵੰਤੀ ਜੀ, ਸਾਧ ਸੰਗਤ ਪਿਛੋਕੜ ਹੀ ਜੇ ਦੇਖੀਏ ਸਾਧ ਸੰਗਤ ਗੁਰੂ ਰੰਗ ਚ ਰੰਗੇ ਸਨ। ਤੇ ਬਾਬਾ ਗੁਰਬਚਨ ਸਿੰਘ ਜੀ ਤੇ ਮਾਤਾ ਕੁਲਵੰਤ ਕੌਰ ਜੀ, ਸਾਧ ਸੰਗਤ ਤੋਂ ਜਦੋਂ ਜਨਮ ਹੋਇਆ ਤਾਂ ਸਾਧ ਸੰਗਤ ਇਹ ਕਹਿੰਦੇ ਹਨ ਕਿ ਜਿਹੜੇ ਵੀ ਦਰਸ਼ਨ ਕਰਨ ਆਏ ਤਾਂ ਸਾਧ ਸੰਗਤ ਝੂਮ ਉੱਠੇ। ਸਾਧ ਸੰਗਤ ਜਦੋਂ ਦਰਸ਼ਨ ਹੋਏ, ਕਿਉਂਕਿ ਬਾਬਾ ਅਵਤਾਰ ਸਿੰਘ ਜੀ ਨੇ ਉਸ ਸਮੇਂ ਹੀ ਉਚਾਰਨ ਕਰ ਦਿੱਤਾ ਸੀ ਕਿ ਇਹ ਰੂਹ ਜੋ ਹੈ ਬਹੁਤ ਕਰਮਯੋਗੀ ਹੈ ਤੇ ਬਹੁਤ ਇਹਨੇ ਸੰਸਾਰ ਦਾ ਭਲਾ ਕਰਨਾ ਹੈ। ਸਾਧ ਸੰਗਤ ਸਤਿਗੁਰੂ ਤਰਕਾਲਦਰਸ਼ੀ ਹੋਇਆ ਕਰਦਾ ਹੈ, ਅੰਤਰਜਾਮੀ ਹੁੰਦਾ ਹੈ। ਆਪਾਂ ਆਪਣੇ ਆਪਣੇ ਅੰਤਰਜਾਮੀ ਹਾਂ, ਪਰ ਸਤਿਗੁਰੂ ਘਟ ਘਟ ਦਾ ਜਾਣਨ ਹਾਰ ਹੁੰਦਾ ਹੈ।